ਬਠਿੰਡਾ ਦੇ ਅੰਦਰ ਭਾਗੂ ਰੋਡ ਨੂੰ ਚੌੜੀ ਕਰਨ ਦਾ ਕੰਮ ਹੋਇਆ ਸ਼ੁਰੂ। ਅੱਜ ਕੀਤੀ ਗਈ ਨਿਸ਼ਾਨਦੇਹੀ। ਲੋਕਾਂ ਨੇ ਕਿਹਾ ਕਰਾਂਗੇ ਸੰਘਰਸ਼। ਦੱਸ ਦਈਏ ਕਿ ਬਠਿੰਡਾ ਦੇ ਭਾਗੂ ਰੋਡ ਨੂੰ ਚੌੜੀ ਕਰਨ ਦਾ ਮਾਮਲਾ ਲੰਬੇ ਸਮੇਂ ਤੋਂ ਲਟਕ ਰਿਹਾ ਹੈ ਤੇ ਪਿਛਲੇ ਸਮੇਂ ਤੋਂ ਜੇ ਗੱਲ ਕਰੀਏ ਡੇਢ ਮਹੀਨੇ ਦੇ ਲਗਭਗ ਉੱਥੋਂ ਦੇ ਦੁਕਾਨਦਾਰਾਂ ਵੱਲੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ, ਲੇਕਿਨ ਬਠਿੰਡਾ ਦੇ ਵਿਧਾਇਕ ਵੱਲੋਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਸੀ ਕਿ ਉਹਨਾਂ ਦੇ ਨਾਲ ਧੱਕਾ ਨਹੀਂ ਹੋਵੇਗਾ। ਲੇਕਿਨ ਅੱਜ ਫਿਰ ਨਗਰ ਨਿਗਮ ਵੱਲੋਂ ਉੱਥੇ ਜਾ ਕੇ ਜਿਹੜੀ ਆਪਣੀ ਨਿਸ਼ਾਨਦੇਹੀ ਉੱਥੇ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਦੁਕਾਨਾਂ ਦੇ ਅੰਦਰ ਤੱਕ ਜਾ ਕੇ ਨਿਸ਼ਾਨ ਲਗਾ ਦਿੱਤੇ ਗਏ ਕਿ ਇਹ ਦੁਕਾਨਾਂ ਇੱਥੋਂ ਤੱਕ ਢਹਿ ਜਾਣਗੀਆਂ। ਇਸ ਨੂੰ ਲੈ ਕੇ ਉੱਥੋਂ ਦੇ ਦੁਕਾਨਦਾਰਾਂ ਦਾ ਕਹਿਣਾ ਕਿ ਅਸੀਂ ਲੰਬੇ ਸਮੇਂ ਤੋਂ ਇਹਨਾਂ ਦੁਕਾਨਾਂ ਦੇ ਵਿੱਚ ਬੈਠੇ ਆ, 40 ਤੋਂ 50 ਸਾਲ ਹੋ ਚੁੱਕੇ ਨੇ, ਲੇਕਿਨ ਹੁਣ ਸਾਡੇ ਨਾਲ ਧੱਕਾ ਹੋ ਰਿਹਾ ਹੈ। ਉਹਨਾਂ ਕਿਹਾ ਕਿ ਇਸ ਧੱਕੇ ਨੂੰ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ ਤੇ ਉਹਨਾਂ ਵੱਲੋਂ ਸੰਘਰਸ਼ ਦੁਬਾਰਾ ਤੋਂ ਸ਼ੁਰੂ ਕੀਤਾ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਭਾਗੂ ਰੋਡ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਨਿਸ਼ਾਨਦੇਹੀ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਇਸ ਨੂੰ ਚੌੜੀ ਕਰਨ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਚੁੱਕਾ ਹੈ। ਦੇਖ ਲਓ ਤਸਵੀਰਾਂ ਦੇ ਵਿੱਚ ਕਾਫੀ ਦੂਰ ਤੱਕ ਇਹ ਜਿਹੜੇ ਨਿਸ਼ਾਨ ਨੇ ਉਹ ਲਗਾਏ ਜਾ ਰਹੇ ਨੇ। ਅੱਧੀਆਂ ਅੱਧੀਆਂ ਦੁਕਾਨਾਂ ਲਗਭਗ ਇਸ ਦੇ ਵਿੱਚ ਆ ਜਾਣਗੀਆਂ ਤੇ ਇਹ ਜਿੱਥੇ ਨਿਸ਼ਾਨ ਲਗਾਇਆ ਜਾ ਰਿਹਾ, ਇਹ ਦੁਕਾਨ ਇੰਨੀ ਅੱਗੋਂ ਢਹਿ ਜਾਣੀ ਹੈ। ਇਸ ਨੂੰ ਲੈ ਕੇ ਹੁਣ ਲੋਕਾਂ ਵੱਲੋਂ ਫਿਰ ਤੋਂ ਸੰਘਰਸ਼ ਵਿੱਢਣ ਦੀ ਤਿਆਰੀ ਆ ਉਹ ਕਰ ਰਹੀ ਹੈ, ਜਿੱਥੇ ਨਗਰ ਨਿਗਮ ਵੱਲੋਂ ਇਸ ਸੜਕ ਨੂੰ ਚੌੜੀ ਕਰਨ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕੀਤਾ ਗਿਆ ਹੈ। ਅੱਜ ਇਸ ਦੀ ਨਿਸ਼ਾਨਦੇਹੀ ਹੋਈ ਹੈ। ਉੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਜੇਸੀਬੀ ਮਸ਼ੀਨਾਂ ਇਹਨਾਂ ਵੱਲੋਂ ਲੈ ਕੇ ਇਹ ਦੁਕਾਨਾਂ ਨੂੰ ਢਾਇਆ ਜਾਵੇਗਾ ਤੇ ਉਸ ਵੇਲੇ ਕੋਈ ਵੱਡਾ ਸੰਘਰਸ਼ ਵੀ ਹੋ ਸਕਦਾ ਹੈ। ਇਹ ਜਿਹੜੀ ਬਠਿੰਡਾ ਦੀ ਭਾਗੂ ਰੋਡ ਹੈ, ਇਸ ਨੂੰ ਲੈ ਕੇ ਇਸ ਦੇ ਉੱਤੇ ਟ੍ਰੈਫਿਕ ਜ਼ਿਆਦਾ ਨੂੰ ਲੈ ਕੇ ਇਸ ਨੂੰ ਚੌੜਾ ਕਰਨ ਦਾ ਪਲਾਨ ਬਣਾਇਆ ਗਿਆ ਹੈ। ਲੇਕਿਨ ਦੁਕਾਨਦਾਰਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਦੁਕਾਨਦਾਰ ਜਿਹੜੇ ਇਹਨਾਂ ਦੁਕਾਨਾਂ ਦੇ ਮਾਲਕ ਹਨ, ਉਹ ਜਾਣਬੁੱਝ ਕੇ ਐਮਸੀ ਦੇ ਨਾਲ ਰਲ ਕੇ ਹੀ ਇਹ ਸਾਰਾ ਕੁਝ ਕਰ ਰਹੇ ਹਨ, ਕਿਉਂਕਿ ਇਹ ਦੁਕਾਨਾਂ ਉਹਨਾਂ ਦੇ ਕੋਲ ਘੱਟ ਕਿਰਾਏ ਤੇ ਹਨ, ਲੰਬੇ ਸਮੇਂ ਤੋਂ ਕਿਰਾਇਆ ਹਨ, ਇਹ ਆਪਣਾ ਹਨ ਅਤੇ ਹੁਣ ਅਗਰ ਇਹ ਦੁਕਾਨਾਂ ਢਾਹ ਕੇ ਪਿੱਛੇ ਬਣਨੀਆਂ ਤਾਂ ਇਹਨਾਂ ਵੱਲੋਂ ਜਿਹੜੇ ਕਿਰਾਏ ਨੇ ਉਹ ਤਿੰਨ ਤੋਂ ਚਾਰ, ਆਪਣਾ ਚਾਰ ਗੁਣਾ ਵਸੂਲੇ ਜਾਣਗੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਇੱਥੋਂ ਦੁਕਾਨਦਾਰ ਅਤੇ ਨਗਰ ਨਿਗਮ ਦੇ ਅਧਿਕਾਰੀ।
ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜਗਜੋਤ ਕੁਮਾਰ ਹੈ ਜੀ। ਮੇਰੀ ਘੱਟੋ ਘੱਟ 40 ਸਾਲ ਤੋਂ ਸ਼ੋਪ ਆ ਭਾਗੂ ਰੋਡ ਤੇ ਬੀਜ ਇਲੈਕਟ੍ਰੋਨਿਕਸ ਦੀ। ਜਿਹੜਾ ਹੁਣ ਨਿਸ਼ਾਨਦੇਹੀ ਲਾਈ ਜਾਂਦੇ ਆ, ਇਹ ਨਜਾਇਜ਼ ਧੱਕਾ ਕਰ ਰਹੇ ਸਾਰੀ ਭਾਗੂ ਰੋਡ ਨਾਲ।
ਹਾਲਾਂਕਿ ਭਾਗੂ ਰੋਡ ਨੂੰ ਇੰਨਾ ਚੌੜਾ ਕਰਨ ਦਾ ਲੋੜ ਨਹੀਂ ਹੈਗੀ, ਦੋਨਾਂ ਪਾਸੇ ਕਾਫੀ ਜਗ੍ਹਾ ਹੈਗੀ ਹੈ, ਉਸ ਨਾਲ ਵੀ ਸਰ ਸਕਦਾ ਇਹਨਾਂ ਦਾ। ਇਹ ਇੱਕ ਨਜਾਇਜ਼ ਧੱਕਾ ਕਰਕੇ ਦੁਕਾਨਾਂ ਖਾਲੀ ਕਰਵਾਉਣਾ ਚਾਹੁੰਦੇ ਆ, ਹੋਰ ਕੁਝ ਨਹੀਂ। ਇਹਨਾਂ ਦਾ ਏਜੰਡਾ ਇਹੀ ਹੈ ਕਿ ਪੁਰਾਣੇ ਕਿਰਾਏਦਾਰ ਖਤਮ ਹੋ ਜਾਣ, ਸਾਡੀਆਂ ਜਗ੍ਹਾ ਸਾਰੀਆਂ ਖਾਲੀ ਹੋ ਜਾਣ, ਹੋਰ ਕੋਈ ਰੌਲਾ ਨਹੀਂ ਇਹਨਾਂ ਦਾ।
ਨਹੀਂ, ਤੁਹਾਡੇ ਜਿਹੜਾ ਇਹ ਵੀ ਸੁਣਨ ਵਿੱਚ ਆਇਆ ਵੀ ਜਿਹੜੇ ਮਾਲਕ ਆ ਦੁਕਾਨਾਂ ਦੇ, ਉਹ ਚਾਹੁੰਦੇ ਨੇ ਤੇ ਕਿਰਾਏਦਾਰ ਚਾਹੁੰਦੇ ਨੇ, ਇਹ ਵੀ ਇਸ ਤਰ੍ਹਾਂ ਦੀ ਗੱਲਬਾਤ ਹੈਗੀ ਆ?
ਨਹੀਂ ਜੀ ਨਹੀਂ, ਮਾਲਕ ਤਾਂ ਤਾਂ ਹੀ ਚਾਹੁੰਦੇ ਆ ਨਾ ਵੀ ਪੁਰਾਣੇ ਕਿਰਾਏਦਾਰ ਚੱਕੇ ਜਾਣ ਆਪੇ।
ਖਾਲੀ ਹੋ ਜਾਣ ਦੁਕਾਨ।
ਰੌਲਾ ਤਾਂ ਇਸ ਗੱਲ ਦਾ ਨਾ।
ਤੁਹਾਡੀ ਦੁਕਾਨ ਜਿਹੜੀ ਹੈਗੀ ਆ, ਮੈਂ ਦੇਖਿਆ ਕਾਫੀ ਅੰਦਰ ਤੱਕ ਜਾ ਕੇ ਨਿਸ਼ਾਨ ਲੱਗ ਗਿਆ।
ਹਾਂਜੀ।
ਕਿਵੇਂ ਦੇਖਦੇ ਹੋ ਫਿਰ ਦੁਕਾਨਾਂ ਦਾ?
ਬਸ ਦੇਖਣਾ ਕੀ ਹੈ ਜੀ, ਲੋਕਾਂ ਨੂੰ ਤਾਂ ਰੁਜ਼ਗਾਰ ਚਾਹੀਦਾ, ਇਹ ਬੇਰੁਜ਼ਗਾਰ ਕਰੀ ਜਾਂਦੇ ਜਿਹੜੇ ਇੰਨੇ ਸਾਲ ਦੇ ਬੈਠੇ ਅਸੀਂ ਅੱਜ ਟੱਬਰ ਪਾਲੀ ਜਾਂਦੇ ਆ, ਲੋਕਾਂ ਦੇ ਵੀ ਪਾਲਦੇ ਆ, ਤੇ ਇਹ ਨਜਾਇਜ਼ ਧੱਕਾ ਹੈ।
ਇੱਕ ਤੁਹਾਡੇ ਵੱਲੋਂ ਸੰਘਰਸ਼ ਕਾਫੀ ਲੰਬਾ ਸਮਾਂ ਚੱਲਿਆ, ਸਰਕਾਰਾਂ ਤੱਕ ਪਹੁੰਚ ਕੀਤੀ, ਐਮਐਲਏ ਤੱਕ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ?
ਉਹ ਸਾਨੂੰ ਭਰੋਸਾ ਦਿੱਤਾ ਗਿਆ ਸੀ ਵੀ ਤੁਹਾਡੇ ਨਾਲ ਕੋਈ ਧੱਕਾ ਨਹੀਂ ਹੋਊਗਾ, ਵੀ ਕਿਸੇ ਕਿਸਮ ਦਾ ਕੋਈ ਧੱਕਾ ਨਹੀਂ, ਕਿਸੇ ਦਾ ਕੋਈ ਦੁਕਾਨਦਾਰ ਦਾ ਨੁਕਸਾਨ ਨਹੀਂ ਹੋਊਗਾ। ਪਰ ਜਿਹੜੇ ਹਿਸਾਬ ਨਾਲ ਇਹ ਨਿਸ਼ਾਨਦੇਹੀ ਲਾਈ ਜਾਂਦੇ ਆ, ਇਹ ਜਮੀ ਧੱਕਾ ਹੈ। ਇਹਨੂੰ ਘੱਟੋ ਘੱਟ 35 ਜਾਂ 40 ਫੁੱਟ ਕਰ ਲਓ, ਕਿਸੇ ਦਾ ਕੋਈ ਨੁਕਸਾਨ ਨਹੀਂ ਹੁੰਦਾ। ਨਾਲੇ ਕਿ ਇੰਨੀ ਚੌੜੀ ਕਰਨ ਦੀ ਲੋੜ ਨਹੀਂ ਸੜਕ ਨੂੰ। ਹਾਲਾਂਕਿ ਇੱਥੇ ਟ੍ਰੈਫਿਕ ਦਾ ਜ਼ਰੂਰ ਹੈਗਾ, ਜਿਵੇਂ ਹੁਣ ਗੱਡੀਆਂ ਕੋਈ ਵਿਚਾਲੇ ਲਾ ਦਿੰਦਾ, ਉਦੋਂ ਜਾਮ ਲੱਗਦਾ, ਨਾ ਕਿ ਊਂ ਕਦੀ ਜਾਮ ਲੱਗਿਆ।
ਇਹ ਵੀ ਸੁਣਨ ਵਿੱਚ ਆਇਆ ਵੀ ਜਦੋਂ ਕਿਸੇ ਦੁਕਾਨਦਾਰ ਦੇ ਮੂਹਰੇ ਗੱਡੀ ਲੱਗ ਜਾਂਦੀ, ਉਹ ਸਾਈਡ ਤੇ ਨਹੀਂ ਕਰਾਉਂਦਾ, ਉਹਨੂੰ ਉੱਥੇ ਲਗਵਾ ਲੈਂਦਾ। ਲੱਗਦਾ ਵੀ ਦੁਕਾਨਦਾਰ ਜੇ ਸਾਈਡ ਤੇ ਲਵਾ ਲਵੇ।
ਜੇ ਦੁਕਾਨਦਾਰ ਬੋਲਦਾ ਜੀ, ਗਾਹਕ ਕਹਿੰਦਾ ਤੂੰ ਕੌਣ ਹੈ ਸੜਕ ਦਾ ਮਾਲਕ ਹੈ? ਹੁਣ ਦੁਕਾਨਦਾਰ ਕਿਹਦੇ ਕਿਹਦੇ ਨਾਲ ਲੜੇ ਜੀ?
ਫਿਰ ਮਸਲਾ ਹੱਲ ਕਿਵੇਂ ਹੋਊਗਾ ਜੀ?
ਇਹਦਾ ਮਸਲਾ ਕਿ ਜਿਹੜਾ ਸਰਕਾਰ ਹੈ ਨਾ, ਇਹ ਪੰਜਾਬ ਪੁਲਿਸ ਨੂੰ ਚਾਹੀਦਾ ਇੱਥੇ ਟ੍ਰੈਫਿਕ ਇੰਚਾਰਜ ਲਾ ਦੇਣ ਕੋਈ, ਤਾਂ ਜੋ ਭਾਗੂ ਰੋਡ ਤੇ ਜਿਹੜੀ ਵੀ ਸੜਕ ਤੇ ਕੋਈ ਵਹੀਕਲ ਖੜਦਾ ਦਿੰਦਾ, ਉਹਨੂੰ ਚੁਕਾਉਣ। ਜੇ ਮੁੜ ਕੇ ਟ੍ਰੈਫਿਕ ਜਾਮ ਹੋ ਜਾਏ, ਅਸੀਂ ਦੇਣਦਾਰ ਹੈ।
ਅੱਛਾ, ਕਿੰਨੇ ਸਹਿਮਤ ਹੈ ਇਸ ਚੀਜ਼ ਨੂੰ ਲੈ ਕੇ ਤੇ ਕਿੰਨੇ?
ਦੇਖੋ ਜੀ, ਭਾਗੂ ਰੋਡ ਜਿੰਨੇ ਵੀ ਦੁਕਾਨਦਾਰ ਹੈ, ਕਾਫੀ ਮਾਲਕ ਹੈ ਸਾਡੇ ਨਾਲ, ਉਹ ਸਹਿਮਤ ਨਹੀਂ ਹੈਗੇ ਚੋਰੀ ਕਰਨ ਦੇ। ਕੁਛ ਕੁ ਮਾਲਕ ਹੈ ਜਿਹੜੇ ਸਹਿਮਤ ਨੇ ਵੀ ਚੋਰੀ ਕੀਤੀ ਜਾਵੇ।
ਐਮਸੀ ਵੱਲੋਂ ਕਿਸ ਤਰ੍ਹਾਂ ਦਾ ਰਿਸਪੌਂਸ?
ਐਮਸੀ ਦਾ ਜੀ ਸਾਡਾ ਬਹੁਤ ਘਟੀਆ ਬੰਦਾ ਹੈ। ਬਸ ਜੀ ਕਾਰਨ ਇਹੀ ਆ, ਹੁਣ ਉਹ ਪਹਿਲਾਂ ਕਾਂਗਰਸ ਸੀ, ਹੁਣ ਨਿਕਲ ਕੇ ਆਮ ਆਦਮੀ ਪਾਰਟੀ 'ਚ ਵੜ ਗਿਆ। ਇਹਨਾਂ ਦੇ ਕੋਈ ਦੀਨ ਧਰਮ ਨਹੀਂ ਹੁੰਦਾ।
ਨਹੀਂ, ਵੀ ਚੌੜਾ ਕੀਤਾ ਜਾਊਗਾ ਕੁਝ ਤੁਹਾਡੇ ਵੱਲੋਂ ਸੰਘਰਸ਼ ਹੈ?
ਅਸੀਂ ਤਾਂ ਸੰਘਰਸ਼ ਕਰਾਂਗੇ ਜੀ ਹੁਣ।
ਅਸੀਂ ਸੰਘਰਸ਼ ਨਾਲ 35 ਦਿਨ ਧਰਨਾ।
ਪਹਿਲਾਂ ਸਾਡਾ 30 ਦਿਨ ਚੱਲਿਆ ਸੰਘਰਸ਼ ਪੂਰਾ, ਤੇ ਹੁਣ ਅਸੀਂ ਫੇਰ ਜ਼ੋਰ ਦੀ ਲਾਵਾਂਗੇ ਸੰਘਰਸ਼ ਪੂਰਾ, ਅਸੀਂ ਚੌੜੀ ਨਹੀਂ ਹੋਣ ਦੇਣੀ।
ਕੀ ਕਾਰਨ ਮੰਨਦੇ ਹੋ ਵੀ ਤੁਸੀਂ ਇੰਨਾ ਲੰਬਾ ਸੰਘਰਸ਼ ਕੀਤਾ, ਰੋਡ ਵੀ ਜਾਮ ਕਰਦੇ ਰਹੇ ਆ ਕੁਝ ਘੰਟੇ, ਪਰ ਸਰਕਾਰ ਦੇ ਕੰਨਾਂ ਤੇ
ਇਹ ਪੋਲੀਟੀਕਲ ਹੈ ਜੀ ਅੰਦਰੋਂ ਇਹਨਾਂ ਦੇ ਆਪਸ 'ਚ ਹੀ, ਜਿੱਧਰ ਨੂੰ ਇਹਨਾਂ ਦਾ ਪੱਲੜਾ ਭਾਰੀ ਹੁੰਦਾ ਉਧਰ ਨੂੰ ਹੋ ਜਾਂਦੇ ਆ। ਇਹ ਵੋਟਾਂ ਵੇਲੇ ਜਦੋਂ ਇਹ ਡਰਾਮਾ ਹੁੰਦਾ ਹੁੰਦਾ ਵੀ ਦੂਜੀਆਂ ਪਾਰਟੀਆਂ ਆ ਕੇ ਕਹਿਣਗੀਆਂ, ਨਾ ਜੀ ਨਾ, ਅਸੀਂ ਨਹੀਂ ਹੋਣ ਦਿੰਦੇ, ਸਾਨੂੰ ਵੋਟਾਂ ਪੈਣਗੀਆਂ। ਆਹ ਹੀ ਰੌਲਾ, ਹੋਰ ਕੁਝ ਨਹੀਂ।
ਹਾਂਜੀ ਹਾਂਜੀ, ਕੀ ਨਾਮ ਹੈ ਜੀ ਤੇ ਕੀ
ਮੇਰਾ ਨਾਮ ਮਹੇਸ਼ਵਰ ਸਿੰਘ ਹੈ ਤੇ ਮੈਂ 50 ਸਾਲ ਤੋਂ ਮੇਰੀ ਚੱਕੀ ਲੱਗੀ ਹੋਈ ਹੈ ਇੱਥੇ, ਤੇ ਸਾਡੇ ਰੋਜ਼ਗਾਰ ਨੂੰ ਇਹ ਖਤਮ ਕਰਨਾ ਚਾਹੁੰਦੇ ਹੈ। ਅਸੀਂ ਨਹੀਂ ਚਾਹੁੰਦੇ ਕਿ ਮਤਲਬ ਰੋਜ਼ਗਾਰ ਖਤਮ ਹੋਵੇ ਕਿਸੇ ਦਾ। ਅਸੀਂ ਜਿੰਨੀ ਥੋੜੀ ਥੋੜੀ ਜਗ੍ਹਾ ਸਾਡੇ ਤੋਂ ਲਿੱਤੀ ਹੈ, ਉਨੀ ਲੈ ਲਓ ਸਾਡੇ ਤੋਂ। ਇਹ ਵੱਧ ਕੇ ਜਿਹੜੀ ਉਹ ਨਿਸ਼ਾਨ ਲਗਾ ਰਹੇ ਆ, ਮੇਰੀ ਚੱਕੀ ਦਾ ਅੱਧੀ ਅੱਧੀ ਚੱਕੀ ਦੇ ਨਿਸ਼ਾਨ ਲਗਾ ਕੇ ਅੰਦਰਲੇ ਪਾਸੇ ਜਾ ਕੇ। ਅੰਦਰ ਵੜਨ ਦਾ ਮਤਲਬ ਹੀ ਨਹੀਂ ਬਣਦਾ ਇਹਨਾਂ ਦਾ, ਕਿਉਂ ਵੜੇ?
ਤੁਸੀਂ ਸੰਘਰਸ਼ ਵੀ ਕੀਤਾ ਸੀ, ਕਿਸ ਤਰ੍ਹਾਂ?
ਸੰਘਰਸ਼ ਕੀਤਾ ਜੀ 37 ਦਿਨ, ਜਿਹੜਾ ਕਿ ਮਤਲਬ ਅੱਛਾ ਆਪਣਾ ਰੋਲ ਅੱਛਾ ਬਹੁਤ ਵਧੀਆ ਕੀਤਾ। ਨਾਲੇ ਉਹ 'ਚ ਜਗਰੂਪ ਸਿੰਘ ਗਿੱਲ ਸਾਹਿਬ ਆਏ ਸੀਗੇ, ਉਹਨਾਂ ਨੇ ਆਪਾਂ ਨੂੰ ਰਿਸਪੌਂਸ ਦਿੱਤਾ ਕਿ ਭਾਈ ਕੁਝ ਨਹੀਂ ਹੁੰਦਾ, ਸੜਕ ਚੌੜੀ ਨਹੀਂ ਹੁੰਦੀ। ਭੋਲਾ ਜੀ ਬਿਲਕੁਲ ਸਹੀ ਕਹਿ ਰਿਹਾ ਕਿ ਨਹੀਂ?
ਬਿਲਕੁਲ ਬਿਲਕੁਲ, ਉਹਨੇ ਇਹ ਵੀ ਕਿਹਾ ਸੀਗਾ
ਹਾਂ।
ਚੁੱਪ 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 ਚੁੱਪ।
ਵੀ ਜੇ ਛੱਤ ਚੌੜੀ ਹੋਊਗੀ ਤਾਂ ਗਲੀਆਂ ਚੌੜੀਆਂ ਹੋਣੀਆਂ ਚਾਹੀਦੀਆਂ ਪਹਿਲਾਂ।
ਨਹੀਂ, ਤੁਸੀਂ ਕਹਿੰਦੇ ਵੀ ਸਾਡਾ ਕਾਮਯਾਬ ਰਿਹਾ, ਕਾਮਯਾਬ ਕਿਸ ਤਰ੍ਹਾਂ ਰਿਹਾ ਜਦੋਂ ਨਿਸ਼ਾਨਦੇਹੀ ਤਾਂ ਫਿਰ ਹੋਣ ਲੱਗੀ?
ਨਿਸ਼ਾਨਦੇਹੀ ਇਹਨਾਂ ਨੇ ਹੁਣ ਕੀਤੀ ਹੈ, ਪਹਿਲੇ ਇਹ ਨਿਸ਼ਾਨਦੇਹੀ ਨਹੀਂ ਸੀਗੀ। ਹਰ ਸਰਕਾਰਾਂ ਆਉਂਦੀਆਂ, ਨਿਸ਼ਾਨਦੇਹੀ ਦਿੰਦੀ ਹੀ ਦਿੰਦੀ ਹੈ। ਬੰਦਾ ਇਹਨਾਂ ਤੋਂ ਕੁਝ ਨਹੀਂ ਹੈ, ਕਿਉਂਕਿ ਨੰਗ ਤਾਂ ਹੈਗੀ ਹੈ ਗਵਰਨਮੈਂਟ, ਪੈਸਾ ਕਿੱਥੋਂ ਪੂਰਾ ਕਰਨਗੇ?
ਹੁਣ ਸੰਘਰਸ਼ ਦੁਬਾਰਾ ਸ਼ੁਰੂ ਕੀਤਾ ਜਾਊ ਤੁਹਾਡੇ ਵੱਲੋਂ?
ਕੀਤਾ ਜਾਊਗਾ, ਬਿਲਕੁਲ ਕੀਤਾ ਜਾਊਗਾ ਜੀ।
ਕਿਸ ਤਰ੍ਹਾਂ ਦਾ ਕੀਤਾ ਜਾਊ ਸੰਘਰਸ਼?
ਜਿਵੇਂ ਉਹ ਪਹਿਲੇ ਬੈਠੇ ਸੀ, ਉਵੇਂ ਫੇਰ ਬੈਠਾਂਗੇ।
ਸੜਕਾਂ ਜਾਮ ਕਰਨਗੇ ਭਾਈ, ਹੋਰ ਕੀ।
ਸੜਕਾਂ ਜਾਮ ਹੋਣਗੀਆਂ।
ਹਾਲਾਂਕਿ ਸੜਕ ਚੌੜੀ ਕਰਨ ਦਾ ਮੁੱਦਾ ਕੋਈ ਬੜਾ ਨਹੀਂ ਹੈਗਾ।
ਮੁੱਦਾ ਸੜਕ ਦਾ ਅਸੀਂ ਮੁੱਦਾ ਨਹੀਂ ਹੈ ਵਾਲਾ ਇਹ ਹੁੰਦੇ ਨਾ ਚੋਰੀ ਨਹੀਂ ਹੁੰਦੇ, ਨਹੀਂ ਨਹੀਂ ਹੁੰਦੇ ਨਹੀਂ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਰ
Sir, Avtar Singh, building inspector ਜੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ 'ਚ ਸਰ ਭਾਗੂ ਰੋਡ ਨੂੰ 60 ਫੁੱਟ ਚੌੜਾ ਕਰਨ ਦੀ ਜਿਹੜੀ ਸਾਡੀ ਪ੍ਰੋਸੈਸ ਆ, ਉਹ ਕਰ ਰਹੇ ਆ ਜੀ। ਉਹਦੇ ਰਿਗਾਰਡਿੰਗ ਨਿਸ਼ਾਨ ਲਾ ਰਹੇ ਆ ਮੇਜਰਮੈਂਟ ਦੇ।
ਕਿੰਨੀ ਚੌੜੀ ਕਰਨੀ ਆ?
ਇਹ 60 ਫੁੱਟ ਕਰਨੀ ਆ ਜੀ, ਹਾਂਜੀ।
ਤੇ ਮਤਲਬ ਜੇ ਸੈਂਟਰ ਤੋਂ ਲਾਈਏ ਦੋਨੋਂ ਪਾਸੇ ਸਾਈਡਾਂ ਤੇ?
ਇਹ ਦੋਨੋਂ ਪਾਸੋਂ ਲਿਆ ਜੀ, ਹਾਂਜੀ, ਬਰਾਬਰ ਬਰਾਬਰ।
ਅੱਛਾ, ਨਾ ਮਤਲਬ ਜਿਵੇਂ ਸੈਂਟਰ ਤੋਂ ਨਿਸ਼ਾਨ ਲਾ ਕੇ ਇੱਕ ਸਾਈਡ ਕਿੰਨਾ ਹੋਏਗਾ?
ਮਤਲਬ ਇੱਕ ਸਾਈਡ 30 ਆ ਜੀ, ਦੂਜੀ ਸਾਈਡ ਵੀ 30 ਆ, ਡਿਵਾਈਡਰ ਤੋਂ ਮੇਨ ਤੋਂ ਜਿਹੜਾ ਸੈਂਟਰ ਪੁਆਇੰਟ ਲਿਆ ਇਹਦਾ ਜੀ।
ਕਿੱਥੋਂ ਲਾ ਕੇ ਕਿੱਥੋਂ ਕੁ ਤੱਕ ਕੀਤਾ ਜਾਵੇ?
ਇਹ ਸਰ ਮੇਨ ਜੀਟੀ ਰੋਡ ਤੋਂ ਲੈ ਕੇ ਆ ਜਿੱਥੇ ਆਪਾਂ ਖੜੇ ਆ, ਇੱਥੇ ਤਾਂ ਪੂਰੀ ਆ ਜਾਂਦੀ ਆ, ਇੱਥੋਂ ਤੱਕ ਹੈ ਜੀ ਸਾਰੀ ਇਹ।
ਅੱਛਾ, ਇਹ
ਕਦੋਂ ਤੱਕ ਕਰਨ ਦੀ ਸੰਭਾਵਨਾ ਹੈ?
ਬਸ ਛੇਤੀ ਕਰਾਂਗੇ ਜੀ, ਤਿਆਰੀ ਆ।
ਕਿਹੜੀ ਕਿਹੜੀ ਟੀਮਾਂ ਸੀ ਤੁਹਾਡੇ ਨਾਲ ਅਵਤਾਰ ਜੀ, ਤੇ ਲੋਕਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਇਸ?
ਇਹ ਜੀ ਕੁਝ ਲੋਕ ਸਹਿਮਤ ਆ, ਕੁਝ ਨਹੀਂ ਵੀ ਸਹਿਮਤ, ਪਰ ਉਹ ਰੋਡ ਤਾਂ ਜੇ ਚੌੜੀ ਹੋਊਗੀ ਤਾਂ ਮਤਲਬ ਫਾਇਦਾ ਹੀ ਹੈ ਜੀ ਉਹਦਾ, ਤਾਂ ਵਧੀਆ ਟ੍ਰੈਫਿਕ ਦੀ ਮਤਲਬ ਘਟੂਗਾ ਜੀ ਟ੍ਰੈਫਿਕ।
ਅਤੇ
ਤੇ
ਕਿੰਨੇ ਮੁਲਾਜ਼ਮਾਂ ਦੀ ਡਿਊਟੀ ਲੱਗੀ, ਨਾਲ ਪੁਲਿਸ ਮੁਲਾਜ਼ਮਾਂ ਦੀ ਵੀ ਲੱਗੀ ਹੈ?
ਹਾਂਜੀ, ਸਾਰਿਆਂ ਦੀ ਸਟਾਫ, ਪੂਰੇ ਸਟਾਫ ਦੀ ਲੱਗੀ ਹੋਈ ਆ ਜੀ ਵੈਸੇ ਲਗਭਗ।
ਸਰ ਜੀ, ਦਿੱਕਤ ਦਾ ਸਾਹਮਣਾ ਕਰਨਾ ਪਿਆ ਜਦੋਂ ਨਿਸ਼ਾਨਦੇਹੀ ਹੋਈ ਹੈਗੀ?
ਲੋਕਾਂ ਨੇ ਇਤਰਾਜ਼ ਤਾਂ ਨਹੀਂ ਕੀਤਾ ਨਿਸ਼ਾਨਦੇਹੀ?
ਥੋੜਾ ਬਹੁਤਾ ਕੀਤਾ ਜੀ, ਪਰ ਮਤਲਬ ਜ਼ਿਆਦਾ ਨਹੀਂ ਹੋਇਆ ਹੈਗਾ। ਹਾਂਜੀ, ਇਹ ਕੰਪਲੀਟ ਹੋ ਗਈ, ਹਾਂਜੀ।
ਨਿਸ਼ਾਨਦੇਹੀ ਹੋ ਗਈ ਕੰਪਲੀਟ?
ਅਵਤਾਰ ਜੀ, ਕੁਛ ਨਾ ਲੋਕਾਂ 'ਚ ਵਹਿਮ ਹੈਗਾ, ਜਿਵੇਂ ਉਹ ਨਿਸ਼ਾਨਦੇਹੀ ਕਰਦੇ ਹੋ, ਉਹ ਕਹਿੰਦੇ ਵੀ ਅੱਗੇ ਪਿੱਛੇ ਫਿੱਤਾ ਹੋ ਰਿਹਾ ਹੈਗਾ, ਇਹ ਦੁਬਾਰੇ ਹੋਊਗੀ ਨਿਸ਼ਾਨਦੇਹੀ?
ਨਹੀਂ, ਦੁਬਾਰਾ ਅਸੀਂ ਜਦੋਂ ਕਾਰਵਾਈ ਪਾਵਾਂਗੇ ਜੀ, ਉਸ ਤੋਂ ਪਹਿਲਾਂ ਕਲੀਅਰ ਕਰਾਂਗੇ ਸਾਰਾ।
ਠੀਕ।
ਹਾਂਜੀ।
ਮਤਲਬ ਹਜੇ ਤਾਂ ਆਪਾਂ ਕਹਿ ਦਈਏ ਵੀ ਇੱਕ ਕੱਚੇ ਤੌਰ ਤੇ ਆਪਾਂ ਕਹਿ ਸਕਦੇ ਹਾਂ।
ਨਹੀਂ, ਕੱਚੇ ਨਹੀਂ ਜੀ, ਮਤਲਬ ਫਿਕਸ ਪੁਆਇੰਟ ਤਾਂ ਮੌਕੇ ਤੇ ਹੋ ਜਾਊਗਾ ਜੀ। ਹੁਣ ਐਨ ਲਗਭਗ ਕਿਸੇ ਦਾ 1-1.5 ਫੁੱਟ ਦਾ ਫਰਕ ਹੋਊਗਾ ਜੀ, ਕੋਈ ਜ਼ਿਆਦਾ ਨਹੀਂ ਪੈਣਾ ਇਹਦੇ ਨਾਲ। ਬਸ ਇਹੀ ਹੈਗਾ ਵੀ ਉਹ ਅਗਲੇ ਨੂੰ ਲੱਗਦਾ ਵੀ ਮੇਰਾ ਫੁੱਟ ਅੱਗੇ ਆ ਜੇ, ਤੇ ਇਸ ਕਰਕੇ ਕਹਿ ਰਹੇ ਹੈਗੇ, ਹੋਰ ਕੋਈ ਮਸਲਾ ਨਹੀਂ ਜ਼ਿਆਦਾ ਇੰਨਾ ਮੇਜਰ। ਜੀ ਜੀ।